ਕੈਨੇਡਾ ਜਿਵੇਂ ਕਿ ਹਮੇਸ਼ਾ ਹੀ ਪੰਜਾਬੀਆਂ ਦੀ ਵੱਡੀ ਪਸੰਦ ਬਣਿਆ ਰਿਹਾ ਹੈ ਤੇ ਪੰਜਾਬੀਆਂ ਤੇ ਬਹੁਤ ਵੱਡਾ ਅਸਰ ਵੀ ਪਵੇਗਾ। ਪਰ ਇੱਕ ਪਾਸੇ ਦੇਖਿਆ ਜਾਵੇ, ਪੰਜਾਬੀਆਂ ਦੇ ਵਿੱਚ ਬਹੁਤ ਜ਼ਿਆਦਾ ਖੁਸ਼ੀ ਦੀ ਲਹਿਰ ਵੀ ਹੈ, ਕਿਉਂਕਿ ਕੈਨੇਡਾ ਵੱਲੋਂ ਪੰਜਾਬੀਆਂ ਨੂੰ ਧੜਾ ਧੜ ਹੁਣ ਰਾਈਟ now ਵੀਜ਼ੇ ਵੀ ਦਿੱਤੇ ਜਾ ਰਹੇ ਆ। ਪਰ ਜੇਕਰ ਤੁਹਾਡਾ ਵੀ ਕੈਨੇਡਾ ਜਾਣ ਦਾ ਸੁਪਨਾ ਹੈ, ਤੁਸੀਂ ਸਟੂਡੈਂਟ ਵੀਜ਼ੇ ਤੇ ਜਾ ਰਹੇ ਹੋ ਜਾਂ ਤੁਹਾਡੇ ਬੱਚੇ ਜਾ ਰਹੇ ਹਨ ਟੂਰਿਸਟ ਵੀਜ਼ਾ ਤੇ ਜਾਂ ਫਿਰ ਵਿਜ਼ਟਰ ਵੀਜ਼ਾ ਤੇ ਜਾਂ ਫਿਰ ਵਰਕ ਪਰਮਿਟ ਤੇ, ਇਹਨਾਂ ਤੀਜੇ ਚੀਜ਼ਾਂ ਦੇ ਵਿੱਚ ਅਗਰ ਅੱਜ ਦੇ ਟ੍ਰੈਂਡ ਦੀ ਗੱਲ ਕਰਦੇ ਹਾਂ, ਅੱਜ ਆਪਾਂ ਡੇਟ ਦੀ ਗੱਲ ਕਰਦੇ ਹਾਂ ਪੱਚੀ ਮਈ, ਤੇ ਟੋਟਲੀ ਇਸ ਵੀਕ ਦੇ ਵਿੱਚ ਜੋ ਕੈਨੇਡਾ ਵੱਲੋਂ ਟ੍ਰੈਂਡ ਹੈ ਬਹੁਤ ਜ਼ਿਆਦਾ ਹਾਈ ਰਿਹਾ ਹੈ। ਮਤਲਬ ਕਿ ਜੇਕਰ ਸੌ ਲੋਕਾਂ ਨੇ ਕੈਨੇਡਾ ਦਾ ਵੀਜ਼ਾ ਅਪਲਾਈ ਕੀਤਾ, ਚਾਹੇ ਉਹ ਕਿਸੇ ਵੀ ਕੈਟਾਗਰੀ ਦੇ ਵਿੱਚ ਸੀ, ਟੂਰਿਸਟ ਜਾਂ ਫਿਰ ਵਿਜ਼ਟਰ ਵੀਜ਼ਾ ਜਾਂ ਸਟੂਡੈਂਟ ਵੀਜ਼ਾ, ਵਰਕ ਵੀਜ਼ਾ, ਤੇ ਉਹਦੇ ਵਿੱਚ ਨੱਬੇ ਲੋਕਾਂ ਨੂੰ ਵੀਜ਼ਾ ਸੌ ਪਰਸੈਂਟ ਮਿਲ ਚੁੱਕਿਆ ਹੈ। ਪਰ ਅੱਜ ਆਪਾਂ ਗੱਲ ਕਰਾਂਗੇ ਦੋ ਸ਼ਹਿਰਾਂ ਦੀ ਜਿੱਥੇ ਬਹੁਤ ਜ਼ਿਆਦਾ ਲੋਕਾਂ ਨੂੰ, ਪੰਜਾਬੀਆਂ ਨੂੰ ਖਾਸ ਕਰਕੇ ਵੀਜ਼ੇ ਦਿੱਤੇ ਗਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਬਹੁਤ ਜ਼ਿਆਦਾ ਵੀਜ਼ੇ ਦੇਣ ਦੀ ਉਹਨਾਂ ਤੋਂ ਉਮੀਦ ਹੈ। ਜੇਕਰ ਆਪਾਂ ਗੱਲ ਕਰਦੇ ਹਾਂ ਪਹਿਲੀ ਕੈਲਗਰੀ ਦੀ, ਕੈਲਗਰੀ ਪਾਪੂਲੇਸ਼ਨ ਦੀ ਗੱਲ ਕਰਦੇ ਹਾਂ ਤਾਂ ਉਹਨਾਂ ਦੇ ਵਿੱਚ ਸੱਠ ਪਰਸੈਂਟ ਐਡਮਿੰਟਨ ਉਹਦੇ ਵਿੱਚ ਸ਼ਹਿਰ ਦੇ ਵਿੱਚ ਗਰੋ ਹੋਈ ਹੈ। ਜੇਕਰ ਐਡਮਿੰਟਨ ਸ਼ਹਿਰ ਦੀ ਗੱਲ ਕਰੀਏ ਤਾਂ ਚਾਰ ਪੁਆਇੰਟ ਦੋ ਦੇ ਵਿੱਚ ਉਹਨਾਂ ਨੂੰ ਗਰੋ ਦੇਖਣ ਨੂੰ ਮਿਲੀ ਹੈ। ਆਪਾਂ ਇਕਨੋਮੀ ਦੀ ਗੱਲ ਨਹੀਂ ਕਰਦੇ, ਆਪਾਂ ਪਾਪੂਲੇਸ਼ਨ ਦੀ ਗੱਲ ਕਰਦੇ ਹਾਂ। ਮਤਲਬ ਕਿ ਛੇ ਪਰਸੈਂਟ ਕੈਲਗਰੀ ਦੇ ਵਿੱਚ ਅਤੇ ਚਾਰ ਪੁਆਇੰਟ ਦੋ ਪਰਸੈਂਟ ਆਪਾਂ ਨੂੰ ਦੇਖਣ ਨੂੰ ਮਿਲੀ ਹੈ ਐਡਮਿੰਟਨ ਸ਼ਹਿਰ ਦੇ ਵਿੱਚ। ਜੇਕਰ ਟੋਟਲ ਆਪਾਂ ਨੂੰ ਨੰਬਰ ਵਾਈਜ਼ ਗੱਲ ਕਰਦੇ ਹਾਂ ਤਾਂ ਨੰਬਰ ਵਾਈਜ਼ ਟੋਟਲ ਆਪਾਂ ਨੂੰ ਕੈਲਗਰੀ ਦੇ ਵਿੱਚ ਛਿਆਨਵੇਂ ਹਜ਼ਾਰ ਲੋਕਾਂ ਨੂੰ ਵੀਜ਼ਾ ਮਿਲਿਆ ਹੈ ਕੈਨੇਡਾ ਦੇ ਵੱਲੋਂ ਲਾਸਟ ਈਅਰ। ਮਤਲਬ ਕਿ ਬਾਰਾਂ ਮਹੀਨਿਆਂ ਦੇ ਵਿੱਚ ਛਿਆਨਵੇਂ ਹਜ਼ਾਰ ਲੋਕ ਪੰਜਾਬ ਤੋਂ ਜਾਂ ਭਾਰਤ ਤੋਂ ਓਨਲੀ ਆਪਾਂ ਨੂੰ ਕੈਲਗਰੀ ਸ਼ਹਿਰ ਦੇ ਵਿੱਚ ਦੇਖਣ ਨੂੰ ਮਿਲੇ ਆ। ਪਰ ਉਸ ਦੇ ਆਪੋਜ਼ਿਟ ਸਾਈਡ ਆਪਾਂ ਜੇ ਗੱਲ ਕਰਦੇ ਹਾਂ, ਕੈਲਗਰੀ ਇੱਕ ਬਹੁਤ ਸਾਰੇ ਪੰਜਾਬੀਆਂ ਦਾ ਗੜ੍ਹ ਆ, ਜਿੱਥੇ ਲੋਕ ਆਪਣੇ ਪੇਰੈਂਟਸ, ਕਈਆਂ ਦੇ ਲੋਕਾਂ ਦੇ ਰਿਸ਼ਤੇਦਾਰ ਉੱਥੇ ਆ, ਭੈਣ ਭਾਈ ਉੱਥੇ ਆ, ਦੋਸਤ ਮਿੱਤਰ ਉੱਥੇ ਆ, ਜ਼ਿਆਦਾਤਰ ਆਪਣੇ ਪੰਜਾਬੀ ਉਹਨਾਂ ਕੋਲ ਹੀ ਜਾਂਦੇ ਆ। ਜੇਕਰ ਐਡਮਿੰਟਨ ਦੀ ਗੱਲ ਕਰੀਏ ਤਾਂ ਚਾਰ ਪੁਆਇੰਟ ਦੋ ਪਰਸੈਂਟ ਉਹਨਾਂ ਦੇ ਵਿੱਚ ਇਨਕਰੀਜ਼ ਦੇਖਣ ਨੂੰ ਮਿਲੀ ਆ। ਇੱਥੇ ਥੋੜ੍ਹੀ ਬਹੁਤ ਠੰਡ ਵੀ ਜ਼ਿਆਦਾ ਹੁੰਦੀ ਆ। ਤਰੇਹਠ ਹਜ਼ਾਰ ਲੋਕਾਂ ਨੂੰ, ਮਤਲਬ ਕਿ ਪੰਜਾਬ ਤੋਂ ਕਹਿ ਸਕਦੇ ਹਾਂ, ਇੰਡੀਆ ਤੋਂ ਕਹਿ ਸਕਦੇ ਹਾਂ, ਤਰੇਹਠ ਹਜ਼ਾਰ ਲੋਕਾਂ ਨੂੰ ਕੈਨੇਡਾ ਗੌਰਮੈਂਟ ਵੱਲੋਂ ਵੀਜ਼ਾ ਦਿੱਤਾ ਗਿਆ ਤੇ ਕੈਨੇਡਾ ਗੌਰਮੈਂਟ ਵੱਲੋਂ ਉਹਨਾਂ ਨੂੰ ਉੱਥੇ ਸੈਟਲ ਕੀਤਾ ਗਿਆ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਬਹੁਤ ਸਾਰੇ ਵੱਡੇ ਬਦਲਾਅ ਹੋਣਗੇ, ਬਹੁਤ ਸਾਰੇ ਲੋਕਾਂ ਦਾ ਡਾਟਾ ਨਿਕਲ ਕੇ ਸਾਹਮਣੇ ਆਊਗਾ, ਤੁਹਾਡੇ ਨਾਲ ਸ਼ੇਅਰ ਕਰਾਂਗੇ ਇਸੇ ਚੈਨਲ ਦੇ ਉੱਤੇ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਜਰੂਰ ਲਾਈਕ ਕਰਿਓ। ਜੇ ਤੁਹਾਡੇ ਕੋਈ ਵੀ ਇਨਕੁਆਇਰੀ ਹੈ, ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ। ਅਸੀਂ ਤੁਹਾਡੀ ਉਸ ਇਨਕੁਆਇਰੀ ਤੇ ਜਰੂਰ ਸੌ ਪਰਸੈਂਟ ਤੁਹਾਨੂੰ ਰਿਪਲਾਈ ਕਰਨ ਦੀ ਕੋਸ਼ਿਸ਼ ਕਰਾਂਗੇ ਅਕੋਰਡਿੰਗ ਟੂ ਕੈਨੇਡਾ ਗੌਰਮੈਂਟ।